ਚਉਪਈ। ਸੁਨੀਅਤ ਇਕ ਨਗਰੀ ਉਜਿਆਰੀ, ਬਿਸਕਰਮਾ ਨਿਜ ਹਾਥ ਸਵਾਰੀ। ਨਾਮ ਅਲੂਰਾ ਤਾ ਕੋ ਸੋ ਹੈ, ਤੀਨੋ ਲੋਕ ਰਚਿਤ ਤਿਨ ਮੋਹ ਹੈ। ਭੂਪ ਭੱਦਰ ਤੇ ਗੜ ਕੋ ਰਾਜਾ, ਰਾਜ ਪਾਟ ਤਾਹੀ ਕਾ ਛਾਜਾ। ਰਤਨਮਤੀ ਤੇ ਨਿਰਪ ਕੀ ਰਾਣੀ, ਅਧਿਕ ਕੁਰੂਪ ਜਗਤ ਮਹਿ ਜਾਨੀ। ਤਾ ਕੇ ਨਿਕਟ ਨ ਰਾਜਾ ਜਾਵੈ, ਨਿਰਖ ਨਾਰ ਕੋ ਰੂਪ ਡਰਾਵੈ। ਅਵਰ ਰਾਣੀਅਨ ਕੇ ਘਰ ਰਹੈ, ਤਾ ਸੋ ਬੈਨ ਨ ਬੋਲਾ ਚਾਹੈ। ਯਹ ਦੁਖ ਅਧਿਕ ਨਾਰ ਕੇ ਮਨੈ, ਚਾਹਤ ਪ੍ਰੀਤ ਨਿਰਪਤ ਸੋ ਬਨੈ। ਏਕ ਜਤਨ ਤਬ ਕੀਆ ਪਿਆਰੀ, ਸੁਨੋ ਕਹਤ ਹਉ katha ਵਿਚਾਰੀ। ਪੂਜਾ ਕਰਤ ਲਖਿਓ ਜਬ ਰਾਜਾ, ਤਬ ਤਨ ਸਜਾ ਸਗਲ ਤ੍ਰਿ ਸਾਜਾ। ਮਹਾਰੁਦਰ ਕੋ ਭੇਸ ਬਨਾਏ, ਆਪਣਾ ਅੰਗ ਵਿਭੂਤ ਚੜਾਏ। ਕਰਤ ਹੁਤੋ ਰਾਜਾ ਜਬ ਜਹਾਂ, ਸ਼ਿਵ ਬਨ ਆਨ ਠਾੜ ਭੀ ਤਹਾਂ। ਜਬ ਰਾਜਾ ਤੇ ਰੂਪ ਨਿਹਰਾ, ਮਨ ਕਰਮ ਈਸ ਜਾਨ ਪਗ ਪਰਾ। ਸੁਫਲ ਭਇਓ ਅਬ ਜਨਮ ਹਮਾਰਾ, ਮਹਾਦੇਵ ਕੋ ਦਰਸ ਨਿਆਰਾ। ਕਹਿਓ ਕਰੀ ਮੈਂ ਬੜੀ ਕਮਾਈ, ਜਾਤੇ ਦੀਨੀ ਰੁਦਰ ਦਿਖਾਈ। ਬਰੰਗ ਬ੍ਰਹੂ ਤਿਹ ਕਹਾ ਨਾਰ ਤਬ, ਜੋ ਜੜ ਰੁਦਰ ਲਖਿਓ ਜਾਨਾ ਜਬ। ਤੈ ਮੁਰ ਕਰੀ ਸੇਵ ਪਾਖਾ ਤੇ ਤਬ ਤਹ ਦਰਸ ਦਿਓ ਮੈਂ ਸੁਭ ਮਤ। ਸੁਨ ਬਜ ਨਾਰ ਰਾਏ ਹਰ ਖਾਨਾ, ਭੇਦ ਭੇਦ ਜੜ ਕਛੂ ਨਾ ਜਾਣਾ। ਤ੍ਰਿਯ ਕੇ ਚਰਨ ਰਹਾ ਲਵਟਾਈ, ਨਾਰ ਚਰਿਤ ਕੀ ਬਾਤ ਨ ਪਾਈ। ਤਬ ਐਸਾ ਤ੍ਰਿ ਕੀਆ ਉਚਾਰਾ, ਸੁਨੋ ਬਾਤ ਤੁਮ ਰਾਜ ਕੁਮਾਰਾ। ਰਤਨਮਤੀ ਤੁਮਰੀ ਜੋ ਰਾਣੀ, ਯਹ ਮੁਰ ਅਤਿ ਸੇਵ ਕੀ ਪ੍ਰਮਾਨੀ। ਜੋ ਯਾ ਸੋ ਤੁਮ ਕਰੋ ਪਿਆਰਾ, ਹੋਇ ਹੈ ਤੁਮਰੋ ਤਬੈ ਉਧਾਰਾ। ਸਤਰ ਹੋਏ ਗੋ ਨਾਸ ਤਿਆਰੋ, ਤਬ ਜਾਣੋ ਤੂੰ ਭਗਤ ਹਮਾਰੋ। ਯੋ ਕਹਿ ਲੋ ਕੰਜਨ ਦ੍ਰਿਗ ਡਾਰੀ, ਭਈ ਲੋਭ ਨਹਿ ਜਾਏ ਨਿਹਾਰੀ। ਮੂੜ ਰਾਵ ਤੇ ਰੁਦਰ ਪਰਮਾਨਾ, ਭੇਦ ਭੇਦ ਕਛ ਪਸੂ ਨਾ ਜਾਣਾ। ਤਬ ਤੇ ਤਾਂ ਸੋ ਕੀਆ ਪਿਆਰਾ, ਤਜ ਕਰ ਸਗਲ ਸੁੰਦਰੀ ਨਾਰਾ। ਇਹ ਛਲ ਛਲਾ ਚੰਚਲਾ ਰਾਜਾ, ਆਲੂਰੇ ਗੜ ਕੋ ਸਿਰ ਤਾਜਾ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਤਿੰਨ ਸੌ ਉਨਤਾਲੀਸ ਚਰਿਤ੍ਰ ਸਮਾਪਤ। ਮਸਤ ਸੁਭ ਮਸਤ ਅਫਜੂ।